ਮੈਂ ਲਗਭਗ ਜਿਵੇਂ ਸ਼ੋਰੂਮ 'ਚ ਦੇਖੋਗੇ ਤੁਸੀਂ, ਜੇ ਪੰਜਾਹ ਡਿਜ਼ਾਈਨ ਦੇਖੇ ਤਾਂ ਉਹਨਾਂ ਵਿੱਚੋਂ ਘੱਟੋ ਘੱਟ ਪੰਦਰਾਂ ਤੋਂ ਲੈ ਕੇ ਵੀਹ ਡਿਜ਼ਾਈਨ ਮੇਰੇ ਖੁਦ ਦੇ ਡਿਜ਼ਾਈਨ ਕੀਤੇ ਹੋਏ ਨੇ ਜੀ। ਕੁਝ ਵੀ ਆਪਾਂ ਬਾਹਰੋਂ ਨਹੀਂ ਖਰੀਦਦੇ, ਸਾਰਾ ਕੁਝ ਆਪਣੇ ਇਨ ਹਾਊਸ ਮੈਨੂਫੈਕਚਰ ਹੁੰਦਾ।
ਠੀਕ ਹੈ ਜੀ।
ਇਹਨੂੰ ਪਹਿਚਾਣ ਨਹੀਂ ਸਕਦੇ ਕਿ ਸਾਗਵਾਨ ਹੈ, ਟੀਕ ਵੁੱਡ ਹੈ, ਕੀ ਲੱਗਿਆ ਹੋਇਆ। ਇਹ ਟਰਕੀ ਤੋਂ ਅਸੀਂ ਇੰਪੋਰਟ ਕਰਾਉਂਦੇ ਹਾਂ। ਇਹ ਆਪਣੇ ਨੇੜੇ ਤੇੜੇ ਦੇ ਏਰੀਆਜ਼ ਦੇ ਵਿੱਚ ਤਾਂ ਕਿਤੇ ਦੇਖਣ ਨੂੰ ਵੀ ਨਹੀਂ ਮਿਲਣਗੇ। ਚੰਡੀਗੜ੍ਹ ਕੀ ਹੁੰਦਾ ਕਿ ਫਲੈਟਾਂ ਜਗ੍ਹਾ ਘੱਟ ਹੁੰਦੀ ਹੈ, ਸਪੇਸ ਦੀ ਪ੍ਰੋਬਲਮ ਹੁੰਦੀ ਹੈ, ਤਾਂ ਉਹਨਾਂ ਲਈ ਆ ਫਿਰ ਫੋਰ ਸੀਟਰ ਡਾਈਨਿੰਗ ਬਣਾਤਾ, ਜਿਹੜਾ ਛੋਟੀ ਜਿਹੀ ਜਗ੍ਹਾ 'ਚ ਲੱਗ ਸਕਦਾ।
ਜੀ।
ਛੇ ਬਾਈ ਛੇ ਦੀ ਜਗ੍ਹਾ ਬਹੁਤ ਹੈ ਇਹਦੇ ਵਾਸਤੇ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਉਹ ਫੈਕਟਰੀ ਦੇ ਵਿੱਚ ਲੈ ਕੇ ਆਏ ਆ ਜਿੱਥੇ ਪੂਰੇ ਘਰ ਦਾ ਫਰਨੀਚਰ ਹੋ ਗਿਆ, ਚਾਹੇ ਪਰਦੇ ਹੋ ਗਏ, ਚਾਹੇ ਵਾਲਪੇਪਰ ਹੋ ਗਏ, ਚਾਹੇ ਗੱਦੇ ਹੋ ਗਏ। ਜੇ ਕਹਿ ਦਈਏ ਪੂਰੇ ਘਰ ਦੇ ਫਰਨੀਚਰ ਤੋਂ ਲੈ ਕੇ ਇੰਟੀਰੀਅਰ ਦਾ ਸਾਰਾ ਕੰਮ ਹੀ ਇੱਕ ਥਾਂ ਤੇ ਤੁਹਾਨੂੰ ਮਿਲ ਜਾਊਗਾ। ਤੇ ਬਸ ਤੁਸੀਂ ਕਰਨ ਕਿ ਇੱਕ ਵਾਰ ਜਾਂ ਤਾਂ ਗੇੜਾ ਮਾਰ ਲਿਓ, ਚਾਹੇ WhatsApp ਤੇ ਕਾਲ ਤੇ ਬਾਈ ਉਹਨਾਂ ਨੂੰ ਮੈਸੇਜ ਕਰ ਲਿਓ ਤੇ ਸਾਰੀ ਕੁਆਲਿਟੀ ਦਿਖਾਵਾਂਗੇ ਵੀ ਕੀ ਕੀ ਕੁਆਲਿਟੀ ਦੇ ਵਿੱਚ ਬਾਈ ਹੋਣਾ ਕਰੇ ਜਿਹੜੇ ਪ੍ਰੋਡਕਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਫਰਮ ਦੀ ਨਾਮ ਤੇ ਲੋਕੇਸ਼ਨ ਦੱਸ ਦਈਏ
ਆਪਣਾ ਅਲੱਕਿਆ ਫਰਨੀਚਰ ਦੇ ਨਾਮ 'ਤੇ ਵੱਜਦਾ, ਆਸ਼ੂ ਤੇ ਜੱਗੂ ਦੀ ਦੁਕਾਨ ਵੱਜਦੀ ਹੈ ਅਤੇ ਬਰੇਟਾ ਆਪਣਾ ਸ਼ਹਿਰ ਹੈ।
ਜੀ। ਠੀਕ ਹੈ ਜੀ, ਨੀਅਰ ਜਾਖਲ ਮੰਡੀ ਤੇ
ਹਾਂਜੀ, ਨੀਅਰ ਜਾਖਲ ਮੰਡੀ, ਬੁਢਲਾਡਾ ਜਾਖਲ ਹਾਈਵੇ ਆਪਣਾ ਸਾਰਾ, ਬੁਢਲਾਡਾ ਜਾਖਲ ਹਾਈਵੇ 'ਤੇ ਹੀ ਆਪਣਾ ਰਹਿ ਜਾਂਦਾ ਸ਼ੋਰੂਮ।
ਜੀ।
ਹਾਂਜੀ
ਬਾਈ ਜੇ ਗੱਲ ਕਰੀਏ ਨਾ, ਬਹੁਤ ਸਾਰੀਆਂ ਕਹਿੰਦੇ ਘੈਂਟ ਚੀਜ਼ਾਂ ਲੈ ਕੇ ਆਏ ਹੋ ਤੁਸੀਂ ਤੇ ਆਪਣੇ ਦਰਸ਼ਕਾਂ ਨੇ ਦੇਖਣੇ ਵੀ।
ਹਾਂਜੀ।
ਕਿੰਨਾ ਤਜਰਬਾ ਹੋ ਗਿਆ ਆਪਣਾ, ਪੁਰਾਣਾ ਕੰਮ ਕਿੰਨਾ ਹੈ?
ਆਪਣਾ ਕੰਮ ਜੀ, ਮੇਰੇ ਪਾਪਾ ਦਾ ਕੰਮ ਉੱਨੀ ਸੌ ਛਿਆਨਵੇਂ ਤੋਂ ਹੈ।
ਠੀਕ ਹੈ ਜੀ।
ਆਪਣਾ ਸਾਰਿਆਂ ਨਾਲੋਂ ਕੰਮ ਪੜ ਪੁਰਾਣਾ ਕੰਮ ਜਿਹੜਾ ਪਰਦਿਆਂ ਦਾ ਕੰਮ ਹੈ ਜੀ। ਉਸ ਤੋਂ ਬਾਅਦ ਆਪਾਂ ਫਰਨੀਚਰ ਲਾਈਨ ਦੇ ਵਿੱਚ ਆ ਗਏ ਅਤੇ ਆਪਣੀ ਗੱਦਿਆਂ ਦੀ ਵੀ ਖੁਦ ਦੀ ਮੈਨੂਫੈਕਚਰਿੰਗ ਹੈ, ਖੁਦ ਦੀ ਫੈਕਟਰੀ ਹੈ ਗੱਦਿਆਂ ਦੀ, ਜਿਹੜੇ ਬੈੱਡ ਵਾਲੇ ਗੱਦੇ ਹੁੰਦੇ ਨੇ।
ਜੀ ਠੀਕ ਹੈ ਜੀ।
ਆਪਾਂ ਟੋਟਲੀ ਕੋਠੀਆਂ ਦਾ ਇੰਟੀਰੀਅਰ ਫੜ ਲੈਂਦੇ ਹਾਂ, ਜਿਵੇਂ ਅਗਲੇ ਨੇ ਆਪਦਾ ਰੂਮ ਪੂਰਾ ਡਿਜ਼ਾਈਨ ਕਰਵਾਉਣਾ ਹੁੰਦਾ ਹੈ, ਬੈੱਡ ਹੋ ਗਏ, ਗੱਦੇ ਹੋ ਗਏ, ਪਰਦੇ ਹੋ ਗਏ ਜੀ, ਵਾਲਪੇਪਰ ਹੋ ਗਿਆ, ਸੋਫੇ ਹੋ ਗਏ, ਡਾਈਨਿੰਗ ਟੇਬਲ ਹੋ ਗਿਆ।
ਠੀਕ ਹੈ ਜੀ। ਵਾਲਪੇਪਰ ਹੋ ਗਿਆ ਜੀ।
ਬਸ ਅਗਲੇ ਨੇ ਕੀ ਕਰਨਾ ਜੀ, ਕੋਠੀ ਬਣਾ ਕੇ ਦੇਣੀ ਹੈ ਸਾਨੂੰ ਅਤੇ ਆਪਦੇ ਆਰਕੀਟੈਕਟ ਤੋਂ ਡਿਜ਼ਾਈਨ ਲੈ ਲਓ, ਜਾਂ ਫਿਰ ਆਰਕੀਟੈਕਟ ਨਹੀਂ ਕੀਤਾ ਹੋਇਆ ਤੁਹਾਨੇ ਤਾਂ ਅਸੀਂ ਖੁਦ ਵੀ ਡਿਜ਼ਾਈਨ ਕਰਕੇ ਦੇਵਾਂਗੇ ਉਹਨਾਂ ਦਾ ਰੂਮ, ਉਹਨਾਂ ਦੀ ਕੋਠੀ, ਉਹਨਾਂ ਦਾ ਇੰਟੀਰੀਅਰ।
ਠੀਕ ਹੈ ਜੀ। ਜੀ ਤੇ ਬਾਈ ਜੀ ਹੁਣ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਬਹੁਤ ਪਿਆਰੀ ਆਈਟਮ ਬਣੀ ਹੋਈ ਹੈਗੀ ਜੀ।
ਇਹ ਸਾਡਾ ਡਿਜ਼ਾਈਨ ਹੈ, ਇਹ ਬਹੁਤ ਜ਼ਿਆਦਾ ਮਤਲਬ ਸਾਡਾ ਸੇਲ ਹੁੰਦਾ ਜੀ, ਬਟ ਇਹਨੂੰ ਬਣਾਉਣ ਦਾ ਤਰੀਕਾ ਹਰ ਇੱਕ ਦਾ ਅਲੱਗ-ਅਲੱਗ ਹੈ।
ਜੀ
ਇਹ ਵਾਇਰਲ ਸੋਫਾ ਹੈ ਸਾਡਾ।
ਜੀ ਬਾਈ ਜੀ। ਠੀਕ ਹੈ ਜੀ, ਪ੍ਰੋਪਰ ਜੀ।
ਹਾਂਜੀ, ਪ੍ਰੋਪਰ।
ਤੇ ਬਹੁਤ ਪਿਆਰਾ ਦੋਸਤੋ, ਤੁਸੀਂ ਦੇਖ ਸਕਦੇ ਹੋ ਲੁੱਕ ਆ ਜਿਹੜੀ ਬਹੁਤ ਮਤਲਬ ਐਲੀਗੈਂਟ ਜੀ ਲੁੱਕ ਆਉਂਦੀ ਹੈ, ਇੱਕ ਵੱਖਰੀ ਜੀ ਲੁੱਕ ਆਉਂਦੀ ਹੈ।
ਹਾਂਜੀ,
ਤੇ ਹਾਂਜੀ ਬਾਈ, ਇਸ ਤੋਂ ਅੱਗੇ ਜੇ ਗੱਲ ਕਰੀਏ ਜੀ।
ਐਵੇਂ ਜਿਵੇਂ ਦੇਖੀਏ ਆਪਾਂ ਡਿਜ਼ਾਈਨ ਜਿਹੜੇ ਨੇਗੇ, ਇਹ ਡਿਜ਼ਾਈਨ ਵੀ ਮੈਂ ਲਗਭਗ ਜਿਵੇਂ ਸ਼ੋਰੂਮ 'ਚ ਦੇਖੋਗੇ ਤੁਸੀਂ, ਜੇ ਪੰਜਾਹ ਡਿਜ਼ਾਈਨ ਦੇਖੇ ਤਾਂ ਉਹਨਾਂ ਵਿੱਚੋਂ ਘੱਟੋ ਘੱਟ ਪੰਦਰਾਂ ਤੋਂ ਲੈ ਕੇ ਵੀਹ ਡਿਜ਼ਾਈਨ ਮੇਰੇ ਖੁਦ ਦੇ ਡਿਜ਼ਾਈਨ ਕੀਤੇ ਹੋਏ ਨੇ ਜੀ, ਕਿ ਮੈਂ ਡਰਾਇੰਗ ਬਣਾ ਕੇ ਆਪਦੇ ਕਾਰੀਗਰ ਨੂੰ ਦੇ ਦਿੰਦਾ।
ਜੀ ਠੀਕ ਹੈ ਜੀ। ਮਤਲਬ ਇਹ ਨਹੀਂ ਹੈਗਾ ਵੀ ਨੈੱਟ ਤੋਂ ਦੇਖ ਕੇ ਚੀਜ਼ ਨਹੀਂ ਬਣੀ ਹੋਈ, ਆਪਦੇ ਦਿਮਾਗ ਨਾਲ ਕ੍ਰੀਏਟੀਵਿਟੀ ਕੀਤੀ ਹੋਈ ਹੈ।
ਹਾਂਜੀ, ਬਿਲਕੁਲ ਬਿਲਕੁਲ। ਆਪਣੇ ਕੋਲ ਸਭ ਤੋਂ ਵੱਡਾ ਪੁਆਇੰਟ ਇਹ ਵੀ ਹੈ ਨਾ ਕਿ ਕੁਛ ਵੀ ਆਪਾਂ ਬਾਹਰੋਂ ਨਹੀਂ ਖਰੀਦਦੇ, ਸਾਰਾ ਕੁਛ ਆਪਣੇ ਇਨ ਹਾਊਸ ਮੈਨੂਫੈਕਚਰ ਹੁੰਦਾ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਜ਼ਿਆਦਾਤਰ ਮੈਂ ਦੇਖਦਾ ਵੀ ਸਹਾਰਨਪੁਰ ਹੋ ਗਿਆ ਜਾਂ ਕਰਤਾਰਪੁਰ ਹੋ ਗਿਆ, ਵੀ ਬਾਹਰੋਂ ਲੈ ਕੇ ਆਉਂਦੇ ਲੋਕ, ਫਿਰ ਉਹਨੂੰ ਇੱਥੇ ਰੰਗ ਰੂਪ ਦੇ ਜਾਂਦੇ ਨੇ, ਪਰ ਆਪਣੀ ਇਹ ਸਾਰਾ ਫੈਕਟਰੀ ਦੇ ਵਿੱਚ ਹੀ ਬਣਦਾ
ਹਾਂਜੀ, ਹਾਂ ਲੋਕ, ਹਾਂਜੀ ਜੀ, ਬਿਲਕੁਲ ਦੇ ਦਿੰਦੇ, ਖੁਦ ਦੀ ਮੈਨੂਫੈਕਚਰਿੰਗ ਹੈ ਏ ਟੂ ਜ਼ੈਡ ਜੀ।
ਜੀ। ਉਹ ਵੀ
ਅਤੇ ਆਪਾਂ ਬਹੁਤ ਨਵੀਂ ਨਵੀਂ ਟੈਕਨੋਲੋਜੀ ਨਾਲ ਵੀ ਕੰਮ ਕਰਦੇ ਹਾਂ, ਅਤੇ ਕਸਟਮਰ ਦੀ ਜਿਵੇਂ ਜਿਵੇਂ ਚੋਇਸ ਹੁੰਦੀ ਹੈ ਜੀ, ਅਤੇ ਉਸ ਹਿਸਾਬ ਨਾਲ ਚੋਇਸ ਨਾਲ ਵੀ ਆਪਾਂ ਬਣਾ ਦਿੰਦੇ ਹਾਂ।
ਠੀਕ ਹੈ ਜੀ। ਜੀ
ਕਸਟਮਾਈਜੇਸ਼ਨ ਦਾ ਤਾਂ ਆਪਾਂ ਮਾਹਿਰ ਹਾਂ, ਕਿ ਜਿਵੇਂ ਅਗਲੇ ਦੀ ਚੋਇਸ ਹੈ ਕਿ ਆਪਣੇ ਬਾਈ ਜੀ ਇੱਥੇ ਆਹ ਡਿਜ਼ਾਈਨ ਦੀ ਜਗ੍ਹਾ ਇੱਥੇ ਆਹ ਵਾਲਾ ਡਿਜ਼ਾਈਨ ਇੱਥੇ ਪਵਾਉਣਾ, ਅਤੇ ਮੇਰੇ ਕੋਲ ਆਹ ਫੋਟੋ ਹੈ ਤਾਂ ਆਹ ਫੋਟੋ ਨਾਲ ਦਾ ਸੇਮ ਬਣਾ ਕੇ ਦਿਓ ਮੈਨੂੰ, ਤਾਂ ਕੁਛ ਵੀ ਹੋ ਜੇ, ਤਾਂ ਉਹ ਉਹਨਾਂ ਦੀ ਇੱਛਾ ਪੂਰੀ ਹੋਊਗੀ, ਉਹਨਾਂ ਨੇ ਸੁਪਨਾ ਲੈਣਾ, ਆਪਾਂ ਉਹਨਾਂ ਨੂੰ ਜਾਗਰੂਕ ਆਪਾਂ ਕਰਨਾ।
ਠੀਕ ਹੈ ਜੀ। ਠੀਕ ਹੈ ਜੀ। ਸੁਪਨਾ ਪੂਰਾ ਕਰਕੇ ਦੇਣਾ ਜੀ।
ਹਾਂਜੀ ਹਾਂਜੀ।
ਤੇ ਆ ਵੀ ਬਾਈ ਇੱਕ ਬਹੁਤ ਪਿਆਰਾ ਹਨਾ, ਮਤਲਬ ਇਹ ਸਾਗਵਾਨ ਚ ਆ ਗਿਆ ਬਾਈ।
ਇਹ ਦੇਖੋ, ਤੁਸੀਂ ਇਹਨੂੰ ਪਹਿਚਾਣ ਨਹੀਂ ਸਕਦੇ ਕਿ ਸਾਗਵਾਨ ਹੈ, ਟੀਕ ਵੁੱਡ ਹੈ, ਕੀ ਲੱਗਿਆ ਹੋਇਆ।
ਠੀਕ ਹੈ ਜੀ।
ਇਹ ਜਿਹੜਾ ਆਪਾਂ ਸੋਫਾ ਬਣਾਇਆ ਹੋਇਆ, ਰੇਜ਼ਰ ਵੁੱਡ 'ਚ ਬਣਾਇਆ ਹੋਇਆ।
ਅੱਛਾ, ਰੇਜਰ ਵੁੱਡ ਚ ਆ ਗਿਆ ਜੀ ਇਹ।
ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਬਾਈ ਇਹਦੀ ਵੀ ਹਨਾ
ਇਹ ਵੀ ਆਪਣੇ ਆਪਣੇ ਕੋਲ ਹੀ ਹੈ ਟੈਕਨੋਲੋਜੀ ਜਿਹੜੀ ਇਹ ਮੈਂ ਜਿਹੜੀ ਮੈਂ ਆਪਦੀ ਰੇਜ਼ਰ ਵੁੱਡ ਯੂਜ਼ ਕਰਦਾ, ਇਹ ਟੈਕਨੋਲੋਜੀ ਇਕੱਲੀ ਮੇਰੇ ਕੋਲੇ ਹੈ ਪੂਰੇ ਪੰਜਾਬ ਦੇ ਵਿੱਚ, ਦਿੱਲੀ ਵਗੈਰਾ, ਬੈਂਗਲੌਰ ਵਗੈਰਾ।
ਜੀ। ਠੀਕ ਹੈ ਜੀ। ਮਤਲਬ ਕੀ ਵੱਖਰਾ ਬਾਈ ਆਪਣੇ ਕੋਲੇ ਫਿਰ ਰੇਜਰ ਵੁੱਡ ਦਾ?
ਇਹਦੇ ਵਿੱਚ ਕੀ ਹੈ ਜੀ, ਤੁਹਾਡੇ ਨਾ ਕਰੈਕ ਨਹੀਂ ਆਊਗਾ। ਲੋਕਾਂ ਦੇ ਤਾਂ ਟਰਾਂਸਪੋਰਟੇਸ਼ਨ 'ਚ ਹੀ ਕਰੈਕ ਆ ਜਾਂਦਾ, ਸੋਫਾ ਭੇਜਦੇ ਭੇਜਦੇ ਘਰੇ।
ਅੱਛਾ ਜੀ।
ਆਪਣੇ ਸੋਫੇ ਦੇ ਵਿੱਚ ਕਰੈਕ ਨਹੀਂ ਆਊਗਾ ਜੀ।
ਮਤਲਬ ਕੋਈ ਜੋੜ ਜਾਂ ਕੋਈ ਚੀਜ਼ ਨਜ਼ਰ ਹੀ ਨਹੀਂ ਆਉਂਦੀ ਇੱਥੇ, ਮਤਲਬ ਸਾਰਾ
ਹਾਂ, ਤੇ ਕੁਆਲਿਟੀ ਫੈਬਰਿਕ ਵਗੈਰਾ, ਬੈਕਿੰਗ ਦਾ ਫੈਬਰਿਕ ਤੁਸੀਂ ਕੁਆਲਿਟੀ ਦੇਖੋ, ਕਿਤੇ ਵੀ ਤੁਹਾਨੂੰ ਧਾਗਾ ਨਹੀਂ ਦਿਖੂਗਾ।
ਜੀ।
ਤੇ ਫੈਬਰਿਕ ਜਿਹੜਾ ਆਪਾਂ ਯੂਜ਼ ਕਰਦੇ, ਡੀਡ ਕੋਰ ਤੇ ਜੈਮ ਦਾ ਫੈਬਰਿਕ ਯੂਜ਼ ਕਰਦੇ ਆ, ਮਤਲਬ branded branded totally branded.
ਠੀਕ ਹੈ ਜੀ, ਸਾਰਾ ਬ੍ਰਾਂਡ ਦੀ ਹੋਊ। ਠੀਕ ਹੈ ਜੀ।
Onyx ਮਾਰਬਲ ਲੱਗਿਆ ਹੋਇਆ ਹੈ।
ਤੇ ਬਾਈ ਜਿਹੜੀ ਗੱਦੀ ਆ ਜਾਂਦੀ ਹੈ ਜੀ।
ਜਿਹੜੀ ਗੱਦੀ ਆ ਜਾਂਦੀ ਹੈ, ਗੱਦੀ ਆਪਣੀ ਪੰਜਾਬ ਡਾਇਨੈਸਟੀ ਦੀ, ਹਿੰਦੁਸਤਾਨ ਦੀ ਗੱਦੀ ਯੂਜ਼ ਕਰਦੇ ਹਾਂ। ਸਲੀਵੈਲ ਦੀ ਗੱਦੀ ਆਪਾਂ ਕਸਟਮਰ ਦੀ ਡਿਮਾਂਡ ਤੇ ਪਾ ਦਿੰਦੇ ਹਾਂ, ਬਟ ਜਿਹੜੀ ਫੋਮ ਦੀ ਕੁਆਲਿਟੀ ਆ ਉਹ ਸਾਡੀ ਖੁਦ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਲੀਵੈਲ ਦੀ ਜੇ ਕਸਟਮਰ ਕਹਿੰਦਾ ਤਾਂ ਅਸੀਂ ਸਲੀਵੈਲ ਦੀ ਵੀ ਪਾ ਕੇ ਦੇ ਦਿੰਦੇ ਹਾਂ, ਉਹਦਾ ਕੋਈ ਇਸ਼ੂ ਨਹੀਂ।
ਠੀਕ ਹੈ ਜੀ।
ਉਹਦਾ ਸਾਡਾ ਰੇਟ ਦਾ ਕੋਈ ਫਰਕ ਨਹੀਂ ਹੈਗਾ, ਬਲਕਿ ਸਲੀਵੈਲ ਦੀ ਪਵਾਉਂਗੇ ਤਾਂ ਤੁਹਾਡਾ ਦੋ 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 ਸੌ ਤੋਂ ਲੈ ਕੇ ਤਿੰਨ ਸੌ ਰੁਪਏ ਪਰ ਸੀਟ ਅਸੀਂ ਲੈਸ ਕਰਾਂਗੇ, ਕਿਉਂਕਿ ਉਹਨਾਂ ਦੀ ਕੁਆਲਿਟੀ ਤੇ ਸਾਡੀ ਕੁਆਲਿਟੀ ਬਹੁਤ ਫਰਕ ਹੈਗਾ।
ਹੋਰ ਕਰ। ਠੀਕ ਹੈ ਜੀ, ਬਹੁਤ ਫਰਕ ਹੈ ਜੀ। ਤੇ ਇਹ ਵੀ ਇੱਕ ਬਾਈ ਬਹੁਤ ਸੋਹਣਾ ਪਿਆਰਾ ਪੀਸ ਬਣਿਆ ਹੋਇਆ ਹੈਗਾ।
ਇਹਦਾ ਸੋਫਾ ਜਿਹੜਾ ਹੈਗਾ ਥ੍ਰੀ ਟੂ ਟੂ ਦਾ ਕੰਬੀਨੇਸ਼ਨ ਹੀ ਹੈ ਪੂਰਾ ਡਰਾਇੰਗ ਰੂਮ ਦਾ, ਵਿਦ ਮਾਰਬਲ। ਦੇਖੋ ਮਾਰਬਲ ਦੀ, ਇਹ ਜਿਹੇ ਮਾਰਬਲ ਵੀ ਕਿਸੇ ਕੋਲੇ ਹੈ ਨਹੀਂ ਗੇ ਜਿਹੜੇ ਆਪਣੇ ਯੂਨੀਕ ਡਿਜ਼ਾਈਨ ਨੇ ਜੀ ਮਾਰਬਲ ਦੇ।
ਠੀਕ ਹੈ ਜੀ। ਇਹ ਵੀ ਇੱਕ ਯੂਨੀਕ ਡਿਜ਼ਾਈਨ ਨੇ ਜੀ। ਜੀ ਬਾਈ ਜੀ।
ਤੇ ਦੇਖੋ ਤੁਹਾਨੂੰ ਮੈਂ ਸੋਫੇ ਦਿਖਾਉਣਾ, ਦੇਖੋ ਕਿੰਨੇ ਪਿਆਰੇ ਪਿਆਰੇ ਮੈंने ਸੋਫੇ ਆਪਦੇ ਡਿਜ਼ਾਈਨ ਕੀਤੇ ਹੋਏ ਨੇ। ਇਹ ਡਿਜ਼ਾਈਨ ਮੈंने ਖੁਦ ਦਾ ਡਿਜ਼ਾਈਨ ਕੀਤਾ ਹੋਇਆ ਹੈ।
ਠੀਕ ਹੈ ਜੀ।
ਜਿਹੜੀ ਆਪਣੀ ਪੋਲਿਸ਼ ਡੀਕੋ ਦਾ ਕਲਰ ਹੈ, ਸਾਰਾ ਆਪਣੇ ਕੋਲ ਏਸ਼ੀਅਨ ਦਾ, ਸਿਰਕਾ ਦਾ ਤੇ ਵੈਂਬਲੇ ਦਾ ਸਾਰਾ ਮਾਲ ਯੂਜ਼ ਹੁੰਦਾ ਹੈ।
ਠੀਕ ਹੈ ਜੀ। ਸਾਰਾ ਮਤਲਬ ਬ੍ਰਾਂਡ ਦੀ ਆਪਾਂ ਜੇ ਕਰੀ ਕਹਿ ਦਈਏ ਵੀ ਕੰਮ ਕਰਦੇ ਹੈਗੇ ਬਾਈ।
ਹਾਂਜੀ ਹਾਂਜੀ।
ਇੱਕ ਆ ਜਿਹੜਾ ਜਿਵੇਂ ਚੰਡੀਗੜ੍ਹ ਵਗੈਰਾ ਫਲਾਈਟਾਂ 'ਚ ਜਾਂਦੇ ਹਨਾ।
ਇਹ ਤਾਂ ਜੀ ਸਾਡਾ, ਇਹ ਤਾਂ ਮੈंने ਵੈਸੇ ਸੋਫੇ ਦਾ ਨਾਮ ਤਾਂ ਇਹਦਾ ਬਹੁਤ ਯੂਨੀਕ ਜਿਹਾ ਨਾਮ ਹੈਗਾ। ਹੁਣ ਮੈਂ ਜੇ ਇਹ ਮੈंने ਤਾਂ ਆਪਦਾ ਨਾਮ ਹੀ ਇਹਦਾ ਮੋਹਾਲੀ ਵਾਲਾ ਸੈੱਟ ਰੱਖ ਰੱਖਿਆ।
ਕਿਆ ਬਾਤ ਹੈ। ਅੱਛਾ ਜੀ। ਠੀਕ ਹੈ ਜੀ।
ਇਹ ਸੋਫਾ ਮੇਰਾ ਇੰਨਾ ਜਾਂਦਾ ਮੋਹਾਲੀ ਦੇ ਵਿੱਚ, ਜਿੰਨਾ ਮੇਰੇ ਕੋਲ ਮੋਹਾਲੀ ਤੋਂ ਕਸਟਮਰ ਆਉਂਦੇ ਨੇਗੇ, ਉਹਨਾਂ ਨੂੰ ਪਸੰਦ ਸਾਰਿਆਂ ਨਾਲੋਂ ਪਹਿਲਾਂ ਮੇਰਾ ਸੋਫਾ ਇਹੀ ਆਉਂਦਾ ਜੀ।
ਜੀ, ਮਤਲਬ ਪਹਿਲੀ ਪਸੰਦ ਆ ਉਹਨਾਂ ਦੀ ਜੀ।
ਪਹਿਲੀ ਪਸੰਦ ਉਹਨਾਂ ਦੀ ਇਹ ਸੋਫਾ ਹੈ ਤਾਂ।
ਬਹੁਤ ਕੰਫਰਟੇਬਲ ਹੈ ਜੀ। ਨਾਲ ਟੇਬਲ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੈਟਅਪ ਕੀਤਾ ਹੋਇਆ ਹੈਗਾ।
ਹਾਂਜੀ ਹਾਂਜੀ।
ਤੇ ਕਲਰ ਆਪਸ਼ਨ ਕਸਟਮਾਈਜੇਸ਼ਨ ਬਾਈ ਕਿਵੇਂ ਵੀ ਕਰਵਾ ਸਕਦੇ।
ਕਿਵੇਂ ਮਰਜ਼ੀ, ਆਪਣੇ ਕੋਲੇ ਹਜ਼ਾਰਾਂ ਹੀ ਕਲਰ ਨੇਗੇ।
ਠੀਕ ਹੈ ਬਾਈ ਜੀ।
ਹਾਂਜੀ। ਆਹ ਤੁਹਾਨੂੰ ਦਿਖਾਉਂਦਾ ਮੈਂ ਆਹ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ ਜੀ।
ਜੀ, ਇਸ ਤੋਂ ਅੱਗੇ ਬਾਈ ਜੀ। ਜੀ
ਇਹਦਾ ਕਲਰ ਕੰਬੀਨੇਸ਼ਨ ਦੇਖੋ, ਬਹੁਤ ਪਿਆਰਾ ਬਣਾਇਆ ਹੋਇਆ। ਕਾਫੀ ਕਲਰ ਦੀ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਹੈ, ਕਾਫੀ ਤੇ ਗ੍ਰੇ ਦੀ, ਤੇ ਇਹਨੂੰ ਕਾਫੀ 'ਚ ਰੱਖਿਆ ਹੋਇਆ ਤੁਹਾਨੂੰ ਥੋੜ੍ਹਾ ਜਿਹਾ।
ਜੀ ਜੀ
ਇਹ ਇਹ ਸਾਗਵਾਨ ਦੇ ਵਿੱਚ ਆ ਗਿਆ, ਯੂਨੀਕ ਸੈੱਟ ਆ ਗਿਆ ਸਾਡਾ।
ਜੀ।
ਇਹਦਾ ਮਤਲਬ ਇਹਦੀ ਕਢਾਈ ਵਗੈਰਾ ਸਾਰੀ ਯੂਨੀਕ ਹੈ ਜੀ, ਸਾਈਡਾਂ ਤੋਂ ਬਹੁਤ ਯੂਨੀਕ ਸੈੱਟ ਹੈ ਸਾਡਾ ਇਹ।
ਕਿਆ ਬਾਤ। ਮਤਲਬ ਇਹ ਤਾਂ ਜਿਵੇਂ ਨਾ ਕਹਿੰਦੇ ਗੱਦੀਆਂ ਪਈਆਂ ਨੇ, ਆਹ ਸਰਾਣੇ ਪਏ ਛੋਟੇ, ਇਹਦੇ ਨਾਲ ਲੁੱਕ ਹੀ ਇਹਦੀ ਹੋਰ ਵੱਖਰੀ ਆ ਰਹੀ ਆ, ਬਹੁਤ ਸੋਹਣੀ।
ਹਾਂਜੀ ਹਾਂਜੀ।
ਤੇ ਇੱਧਰ ਮਹਾਰਾਜਾ ਸੈੱਟ ਵੀ ਦਿੱਤਾ ਹੋਇਆ ਜੀ।
ਮਹਾਰਾਜਾ ਸੈੱਟ ਹੈ ਜੀ ਇਹ ਸਾਰਾ। ਇਹ ਥ੍ਰੀ ਥ੍ਰੀ ਵਨ ਵਨ ਦਾ ਨਾਲ ਚੇਅਰ ਪੂਰਾ, ਆਪਣੀ ਲੋਬੀ ਚ ਲਾ ਲਓ ਚਾਹੇ ਇਹਨੂੰ ਡਰਾਇੰਗ ਰੂਮ ਚ ਲਾ ਲਓ, ਬਾਕੀ ਕਸਟਮਾਈਜੇਸ਼ਨ ਕਰ ਦਿੰਦੇ ਆ ਕਿਸੇ ਨੂੰ ਮਤਲਬ।
ਠੀਕ ਹੈ ਜੀ। ਮਤਲਬ ਘਰ ਤਾਂ ਘਰ ਬਈ, ਜੇ ਕਮਰਸ਼ੀਅਲ ਵੀ ਕਿਤੇ ਪਰਪਸ ਲਈ ਯੂਜ਼ ਕਰਨੀ ਹੈ, ਮੈਰਿਜ ਪੈਲਸ ਜਾਂ ਕਿਤੇ, ਉਹ 'ਚ ਵੀ ਇਹ ਚੀਜ਼ ਤਾਂ ਬਹੁਤ ਸੋਹਣੀ ਲੱਗਦੀ ਹੈ।
ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਤਲਬ ਇੱਕ ਸੈਲਫੀ ਹੱਬ ਬਣ ਜਾਂਦੀ ਹੈ ਇਹ ਜਿਹੀ ਚੀਜ਼ ਤਾਂ ਜੇ ਲੱਗੀ ਹੋਵੇ।
ਹਾਂਜੀ।
ਤੇ ਇਹ ਚੇਅਰਸ ਵਗੈਰਾ ਦੀ ਆਪਸ਼ਨ ਵੀ ਵਾਧੂ ਪਈ ਆ ਬਾਈ, ਹਨਾ
ਬਹੁਤ ਇਹ ਆਪਣੀ ਕਾਫੀ ਚੇਅਰਸ ਆ ਜਾਂਦੀਆਂ ਨੇਗੀਆਂ, ਜਿਵੇਂ ਆਪਣੇ ਰੂਮ 'ਚ ਧਰਨੀ ਹੁੰਦੀਆਂ ਨੇ ਕਾਫੀ ਵਗੈਰਾ ਪੀਣ ਨੂੰ ਆਪਾਂ ਨੇ, ਅਤੇ ਉਹਦੇ ਵਾਸਤੇ ਚੇਅਰਸ ਆ ਜਾਂਦੀਆਂ ਨੇ ਜੀ।
ਜੀ? ਜੀ ਬਾਈ, ਹੁਣ ਜੇ ਗੱਲ ਕਰੀਏ, ਸੋਫਾ ਮੇਰੇ ਆ ਗਿਆ ਮੰਨ ਲਓ ਪਸੰਦ, ਉਸ ਤੋਂ ਬਾਅਦ ਆਪਣਾ ਆ ਜਾਂਦਾ ਡਾਈਨਿੰਗ ਦਾ, ਤੇ ਹੁਣ ਡਾਈਨਿੰਗ ਵੱਲ ਲੈ ਕੇ ਚੱਲੀਏ ਜੀ ਫਿਰ ਦਰਸ਼ਕਾਂ ਨੂੰ।
ਜੀ ਆਪਣੇ। ਹਾਂਜੀ ਹਾਂਜੀ ਹਾਂ, ਆ ਜਾਓ ਆ ਜਾਓ ਪਲੀਜ਼।
ਜੀ
ਡਾਈਨਿੰਗ ਦਾ ਆਪਣੇ ਕੋਲ ਡਾਈਨਿੰਗ ਦੀ ਤਾਂ ਬਹੁਤ ਖੂਬ ਵਰਾਇਟੀ ਹੈ ਡਾਈਨਿੰਗ ਦੀ ਵੀ।
ਜੀ
ਆਪਾਂ ਸੋਫਾ ਅਤੇ ਡਾਈਨਿੰਗ ਨੂੰ ਮੇਨ ਫੋਕਸ ਕਰਕੇ ਰੱਖਦੇ ਹਾਂ ਕਿ ਕਿਉਂਕਿ ਜਿਹੜੀ ਚੀਜ਼ ਨੂੰ ਆਪਾਂ ਕੁਆਲਿਟੀ ਸੈੱਟ ਕਰ ਲਈਏ ਤਾਂ ਉਹ ਕੁਆਲਿਟੀ ਹੀ ਦੇ ਹਿਸਾਬ ਨਾਲ ਕਰਦਾ ਹੈ।
ਜੀ ਜੀ,
ਇਹ ਜਿਵੇਂ ਡਾਈਨਿੰਗ ਹੈ ਜੀ, ਇਹ ਡਾਈਨਿੰਗ ਅਸੀਂ ਇੰਪੋਰਟ ਕਰਾਉਂਦੇ ਹਾਂ।
ਕਿਆ ਬਾਤ ਹੈ ਜੀ।
ਇਹ ਟਰਕੀ ਤੋਂ ਅਸੀਂ ਇੰਪੋਰਟ ਕਰਾਉਂਦੇ ਹਾਂ। ਇਹ ਆਪਣੇ ਨੇੜੇ ਤੇੜੇ ਦੇ ਏਰੀਆਜ਼ ਦੇ ਵਿੱਚ ਤਾਂ ਕਿਤੇ ਦੇਖਣ ਨੂੰ ਵੀ ਨਹੀਂ ਮਿਲਣਗੇ।
ਬਿਲਕੁਲ ਜੀ, ਮੈਂ ਤਾਂ ਆਪ ਸੋਚ ਰਹੀ ਬਣਾਈ ਕਿਵੇਂ, ਇਹ ਤਾਂ ਬਹੁਤ ਸੋਹਣੀ ਕੁਆਲਿਟੀ ਬਣੀ ਹੋਈ ਹੈ ਜੀ।
ਹਾਂਜੀ, ਇਹ ਸਾਰੇ ਇੰਪੋਰਟਡ ਡਾਈਨਿੰਗ ਹੈਗੇ। ਆਹ ਵੀ ਦੇਖੋ, ਇਹ ਵੀ ਇੰਪੋਰਟਡ ਡਾਈਨਿੰਗ ਹੈ।
ਜੀ
ਇਹਦੇ ਨੀਚੇ ਮਾਰਬਲ ਦੇ ਡਿਜ਼ਾਈਨ ਨੇ, ਇਹ ਆਪਣੇ ਨੇੜੇ ਤੇੜੇ ਦੇਖਣ ਨੂੰ ਵੀ ਨਹੀਂ ਮਿਲਦੇ ਜੀ ਕਿਤੇ।
ਠੀਕ ਹੈ ਜੀ। ਪੂਰੇ ਲਗਜ਼ਰੀਅਸ ਲੁੱਕ ਤੇ ਲਗਜ਼ਰੀਅਸ ਜੇ ਕਹਿ ਦਈਏ ਅਹਿਸਾਸ ਹੋਣਾ ਜਦੋਂ ਤੁਸੀਂ ਇਹ ਕਰਦੇ ਹੋ।
ਹਾਂਜੀ, ਇਹ ਜਿਵੇਂ ਇਹ ਬਾਰ ਆ ਗਿਆ ਆਪਣੇ, ਜਿਵੇਂ ਘਰਾਂ 'ਚ ਬਾਰ ਦਾ ਵੀ ਬਹੁਤ ਸ਼ੌਕ ਹੁੰਦਾ ਲੋਕਾਂ ਨੂੰ।
ਠੀਕ ਹੈ ਜੀ,
ਇਹ ਸਾਰੇ ਪਰਦਿਆਂ ਵਗੈਰਾ ਦੀ ਆਪਦੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਪਿੱਛੇ ਜਿਹੜੇ ਪਰਦੇ ਦੇਖ ਰਹੇ ਵੀ।
ਤੁਹਾਨੂੰ ਮੈਂ ਪਰਦੇ ਵਾਲੇ ਸ਼ੋਰੂਮ 'ਚ ਵੀ ਲੈ ਕੇ ਚੱਲੂੰਗਾ।
ਠੀਕ ਹੈ ਜੀ।
ਹਾਂਜੀ, ਅਤੇ ਇਹ ਦੇਖੋ ਸਾਰੇ ਡਾਈਨਿੰਗਸ ਆ ਗਏ।
ਜੀ ਸਰ। ਜੀ, ਅਲੱਗ-ਅਲੱਗ ਤਰੀਕੇ ਦੇ ਡਾਈਨਿੰਗ, ਮਤਲਬ ਜੋ ਵੀ ਸੋਫੇ ਨਾਲ ਬੈੱਡ ਨਾਲ ਮੈਚਿੰਗ ਕਰਨੀ ਹੈ ਉਸ ਤਰੀਕੇ ਨਾਲ ਮਿਲ ਜੂਗਾ ਜੀ।
ਹਾਂਜੀ ਹਾਂਜੀ, ਤੁਸੀਂ ਡਾਈਨਿੰਗ 'ਤੇ ਦੇਖੋ, ਬੈਠ ਕੇ ਦੇਖੋਗੇ ਤੁਸੀਂ ਆਪਣੀ ਹਾਈਟ ਵਗੈਰਾ ਨਾ, ਲੋਕਾਂ ਨੇ ਕੀ ਹੈ, ਕਿਸੇ ਨੂੰ ਇੰਨੀ ਨੌਲੇਜ ਦਾ ਨਹੀਂ ਪਤਾ ਕਿ ਉਹਨਾਂ ਨੇ ਹਾਈਟ ਕਿਵੇਂ ਬਣਾਉਣੀ ਹੈ।
ਠੀਕ ਹੈ ਜੀ,
ਆਪਣੇ ਤੁਸੀਂ ਬੈਠ ਕੇ ਦੇਖੋ ਡਾਈਨਿੰਗ 'ਤੇ, ਤੁਹਾਨੂੰ ਪ੍ਰੋਪਰ ਹਾਈਟ ਆਊਗੀ ਤੁਹਾਡੀ। ਇੱਥੇ ਜਦੋਂ ਬੈਠੋਗੇ ਨਾ, ਤੁਸੀਂ ਇਹਦੇ ਬਾਜੂ ਧਰ ਕੇ ਦੇਖੋ, ਰੋਟੀ ਖਾਣ ਦੇ ਵਿੱਚ ਪ੍ਰੋਪਰ ਆਊਗਾ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਪ੍ਰੋਪਰ ਆਊਗਾ, ਸਾਈਜ਼ ਨੂੰ ਮੈਟਰ ਕਰਦਾ ਜੀ ਚੀਜ਼ ਨੂੰ।
ਹਾਂ, ਸਾਈਜ਼ ਨੂੰ ਮੈਟਰ ਕਰਦੀ ਹੈ ਚੀਜ਼, ਹਰ ਚੀਜ਼ ਇੱਕ ਇੱਕ ਇੰਚ ਵੀ ਆਪਣਾ ਮੈਟਰ ਕਰਦਾ ਫਰਨੀਚਰ ਦੇ ਵਿੱਚ।
ਬਿਲਕੁਲ ਜੀ, ਠੀਕ ਹੈ ਜੀ। ਉਹੀ ਗੱਲ ਹੈ ਵੀ ਉੱਚਾ ਨੀਵਾਂ ਬਣਾ ਕੇ ਬਾਅਦ ਚ ਫਿਰ ਸਵਾਦ ਨਾ ਆਵੇ, ਘਰੇ ਮਹਿੰਗੀ ਚੀਜ਼ ਲਈ ਜਾਈਏ ਤੇ ਬਾਅਦ ਚ ਬੰਦਾ ਔਖਾ ਜਿਹਾ ਹੋਈ ਜਾਵੇ, ਉਹ ਵੀ ਬੈਨੀਫਿਟ ਨਹੀਂ ਰਹਿੰਦਾ ਜੀ।
ਹਾਂਜੀ ਹਾਂਜੀ ਹਾਂਜੀ,
ਇੱਕ ਆਹ ਵੀ ਬਾਈ ਬਹੁਤ ਪਿਆਰਾ ਜਿਹਾ ਟੇਬਲ ਆ, ਤੇ ਟੇਬਲ ਦੇ ਵਿੱਚ
ਇਹ ਫੋਰ ਸੀਟਰ ਹੈਗਾ। ਜਿਵੇਂ ਆਪਣੇ ਫਲੈਟਾਂ 'ਚ ਨਾ, ਮੋਹਾਲੀ ਚੰਡੀਗੜ੍ਹ ਕੀ ਹੁੰਦਾ ਕਿ ਫਲੈਟਾਂ 'ਚ ਜਗ੍ਹਾ ਘੱਟ ਹੁੰਦੀ ਹੈ, ਸਪੇਸ ਦੀ ਪ੍ਰੋਬਲਮ ਹੁੰਦੀ ਹੈ, ਤਾਂ ਉਹਨਾਂ ਲਈ ਅਸੀਂ ਫੋਰ ਸੀਟਰ ਡਾਈਨਿੰਗ ਬਣਾ ਤਾ, ਜਿਹੜਾ ਛੋਟੀ ਜਿਹੀ ਜਗ੍ਹਾ 'ਚ ਲੱਗ ਸਕਦਾ।
ਜੀ।
ਛੇ ਬਾਈ ਛੇ ਦੀ ਜਗ੍ਹਾ ਬਹੁਤ ਹੈ ਇਹਦੇ ਵਾਸਤੇ ਸਾਨੂੰ।
ਠੀਕ ਹੈ ਜੀ। ਜੀ, ਇਸ ਤੋਂ ਅੱਗੇ ਬਾਈ ਜੀ।
ਇਸ ਤੋਂ ਅੱਗੇ ਸਾਡੇ ਕੋਲ ਸਾਰੇ ਡਾਈਨਿੰਗਸ ਹੁੰਦੇ ਨੇਗੇ। ਡਾਈਨਿੰਗ ਆ ਗਏ, ਸਾਡੇ ਕੋਲ ਯੂਨੀਕ ਆਈਟਮਾਂ ਵੀ ਬਹੁਤ ਹੁੰਦੀਆਂ ਨੇਗੀਆਂ।
ਠੀਕ ਹੈ ਜੀ, ਮਤਲਬ ਪੂਰੀ ਸਾਗਵਾਨ ਪਿੱਤਲ ਆ, ਟਾਹਲੀ ਪਿੱਤਲ।
ਮਤਲਬ ਅਸੀਂ ਪੁਰਾਣੇ ਰੀਤੀ ਰਿਵਾਜ਼ ਨੂੰ ਵੀ ਨਹੀਂ ਭੁੱਲੇ ਅਸੀਂ ਸਾਰਾ ਕੁਛ।
ਠੀਕ ਹੈ ਜੀ। ਕਲਾਸੀਕਲ ਦੇ ਵਿੱਚ ਵੀ ਜੇ ਕਿਸੇ ਨੇ ਕੋਈ ਹਵੇਲੀ ਬਣਾਈ ਹੈਗੀ ਤਾਂ ਉਹਦੇ ਵਿੱਚ ਚੀਜ਼ਾਂ ਰੱਖਣ ਨੂੰ ਤੇ ਉਹ ਵੀ ਸੋਹਣੀਆਂ।
ਹਾਂਜੀ, ਬਿਲਕੁਲ। ਹਾਂਜੀ
ਇੱਧਰ ਆ ਵੀ ਬਈ ਹਨਾ ਚੇਅਰਸ, ਮਤਲਬ ਗੋਆ ਬੀਚ ਦੀ ਯਾਦ ਦਵਾ ਦਿੰਦੀਆਂ ਨੇ ਕਹਿੰਦੇ ਹੁੰਦੇ ਨੇ, ਤੇ ਇਹ ਚੀਜ਼ਾਂ ਵੀ ਵੱਖੋ ਵੱਖਰੀਆਂ ਆਪਣੇ ਕੋਲ ਸਾਰੀਆਂ ਅਵੇਲੇਬਲ ਹੁੰਦੀਆਂ ਨੇ।
ਹਾਂਜੀ, ਦੇਖੋ, ਹਾਂਜੀ, ਇਹ ਚੇਅਰ। ਹਾਂਜੀ, ਬਿਲਕੁਲ ਜੀ।
ਠੀਕ ਆ ਬਾਈ ਜੀ।
ਅਤੇ ਕਸਟਮਾਈਜੇਸ਼ਨ ਰੂਮ ਦੇ ਅਕੋਰਡਿੰਗ, ਜੇ ਕਿਸੇ ਨੇ ਰੂਮ ਦੇ ਅਕੋਰਡਿੰਗ ਆਪਦਾ ਸੋਫਾ ਬਣਵਾਉਣਾ ਹੁੰਦਾ ਤਾਂ ਅਸੀਂ ਉਹ ਵੀ ਬਣਾ ਕੇ ਦਿੰਦੇ ਹਾਂ।
ਜੀ
ਕੋਰਨਰ, ਅੱਜ ਕੱਲ੍ਹ ਕੋਰਨਰ ਦੀ ਬਹੁਤ ਡਿਮਾਂਡ ਹੈ, ਜਿਵੇਂ ਕੋਰਨਰ ਸੈੱਟ ਪਿਆ, ਕੋਰਨਰ ਦੀ ਬਹੁਤ ਡਿਮਾਂਡ ਹੈ ਜੀ।
ਜੀ,
ਅਤੇ ਜੇ ਕਿਸੇ ਨੇ ਮਤਲਬ ਸਾਨੂੰ ਫੋਨ ਕਰੋ, ਸਾਡੀ ਟੀਮ ਆਊਗੀ ਤੁਹਾਡੇ ਘਰ ਅਤੇ ਤੁਹਾਡੇ ਰੂਮ ਦਾ ਸਾਈਜ਼ ਲਊਗੀ ਅਤੇ ਉਸ ਹਿਸਾਬ ਨਾਲ ਕਸਟਮਾਈਜੇਸ਼ਨ ਕਰਕੇ ਤੁਹਾਡਾ ਸੋਫਾ ਬਣ ਜੂਗਾ।
ਠੀਕ ਹੈ ਬਾਈ ਜੀ। ਜੇ ਗੱਲ ਕਰੀਏ ਇਹਨਾਂ ਦਾ ਬਜਟ ਕਿੱਥੋਂ ਕੁ ਸਟਾਰਟ ਹੋ ਜਾਂਦਾ ਜੀ?
ਸਾਡੇ ਕੋਲ ਦੇਖੋ ਬਜਟ ਦੇ ਤਾਂ ਐਵੇਂ ਹੈ ਕਿ ਆਪਣੇ ਕੋਲ ਕੀ ਬਜਟ ਹੈ, ਅਤੇ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਚੀਜ਼ ਦੇ ਦਿੰਦੇ ਹਾਂ ਰੈਡੀ ਕਰਕੇ।
ਠੀਕ ਹੈ ਜੀ।
ਜੇ ਆਪਣੇ ਕੋਲੇ ਦੇਖੋ ਇੱਕੀ ਹਜ਼ਾਰ ਰੁਪਏ ਤੋਂ ਸੋਫਾ ਸਟਾਰਟ ਹੋ ਜਾਂਦਾ ਹੈ, ਉਸ ਤੋਂ ਬਾਅਦ ਚਾਹੇ ਆਪਾਂ ਸੋਫਾ ਨੂੰ ਪੰਜ ਲੱਖ, ਦੋ ਲੱਖ, ਜਿੱਥੇ ਆਪਣੀ ਇੱਛਾ ਹੈ, ਮਤਲਬ ਜਿ- ਜਿਸ ਤਰ੍ਹਾਂ ਦੀ ਆਪਾਂ ਕੁਆਲਿਟੀ ਬਣਾਉਣਾ ਚਾਹੁੰਦੇ ਹਾਂ ਤਾਂ ਉਹ ਉਹ ਚੀਜ਼ ਬਣ ਜੂਗੀ।
ਜੀ। ਉਹ ਉਹੀ ਚੀਜ਼ ਬਣ ਜੂ।
ਬਟ ਜਿਹੜੇ ਆਪਣੇ ਕੋਲ ਰੇਟ ਨੇ ਅਤੇ ਕੁਆਲਿਟੀ ਹੈ, ਜਿਵੇਂ ਤੁਸੀਂ ਕੁਆਲਿਟੀ ਸਾਰੀ ਦੇਖੀ ਹੈ ਮੇਰੀ ਹੁਣ, ਅਤੇ ਇਹਦੇ 'ਚ ਜਿਹੜੇ ਮੇਰੇ ਰੇਟ ਨੇ ਨਾ, ਬਹੁਤ ਜੈਨੂਅਨ ਰੇਟ ਰੱਖੇ ਹੋਏ ਨੇ ਜੀ।
ਬਿਲਕੁਲ ਜੀ। ਠੀਕ
ਲੋਕਾਂ ਦਾ ਸੋਫੇ ਨਾ ਸਾਢੇ ਸਾਢੇ ਤਿੰਨ ਲੱਖ ਦੇ, ਦੋ ਲੱਖ ਦੇ, ਢਾਈ ਲੱਖ ਦੇ, ਡੇਢ ਡੇਢ ਦੋ ਦੋ ਲੱਖ ਦੇ। ਮੇਰੇ ਕੋਲ ਜਿਹੜੇ ਸੋਫੇ ਤੁਸੀਂ ਦੇਖੇ ਨੇ ਕਿ ਕੋਈ ਡੇਢ ਲੱਖ ਦਾ ਵੀ ਨਹੀਂ ਤੁਹਾਨੂੰ ਮੈंने ਵੀਡੀਓ 'ਚ ਦਿਖਾਇਆ।
ਠੀਕ ਹੈ ਜੀ।
ਮੈਂ ਗੈਸ ਦੇ ਰਿਹਾ ਤੁਹਾਨੂੰ ਇੱਕ, ਮੈਂ ਗੈਸ ਦੇਤਾ, ਮੈंने ਕੋਈ ਵੀਡੀਓ 'ਚ ਵਿੱਚ ਡੇਢ ਲੱਖ ਦਾ ਸੋਫਾ ਵੀ ਨਹੀਂ ਦਿਖਾਇਆ ਤੁਹਾਨੂੰ।
ਜੀ। ਠੀਕ ਹੈ ਜੀ। ਹਾਏ ਤਾਂ ਮਤਲਬ ਸਾਰੇ ਨਾਰਮਲ ਰੇਂਜ ਹੀ ਹੈ, ਨਾਲੇ ਲੱਗਦੇ ਪ੍ਰੀਮੀਅਮ ਲਗਜ਼ਰੀਅਸ ਲੁੱਕ ਹੈ, ਸਾਰੀ ਚੀਜ਼ ਸੋਹਣੀ ਬਣੀ ਹੋਈ ਹੈ ਜੀ।
ਹਾਂ ਹਾਂਜੀ, ਪ੍ਰੀਮੀਅਮ ਲਗਜ਼ਰੀ ਲੁੱਕ। ਹਾਂਜੀ
ਤੇ ਬਾਈ ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿਸੇ ਮਿੱਤਰ ਨੇ ਘੱਟ ਬਜਟ ਹੁੰਦਾ ਤਾਂ ਉਹ ਪ੍ਰੋਡਕਟ ਵੀ ਹੈਗੇ ਆਪਣੇ ਕੋਲ
ਹਾਂਜੀ, ਉਹ ਪ੍ਰੋਡਕਟ ਵੀ ਹੈਗੇ ਨੇ ਜੀ। ਆ ਮੈਂ ਤੁਹਾਨੂੰ ਉਹ ਪ੍ਰੋਡਕਟ ਵੀ 'ਤੇ ਵੀ ਨਿਗਾਹ ਮਰਾਨਾ।
ਜੀ। ਬਾਈ ਜੀ ਫਸਟ ਫਲੋਰ ਤੇ ਆ ਗਏ।
ਹਾਂਜੀ ਹਾਂਜੀ
ਇੱਕ ਤਾਂ ਜਿਹੜੀ ਖਾਸ ਚੀਜ਼ ਹੈ ਵੀ ਸੋਫੇ ਡਾਈਨਿੰਗ ਲੈ ਲਿਆ ਆਪਾਂ, ਸਾਰੇ ਸੈੱਟ ਲੈ ਲਈ ਚੀਜ਼ਾਂ।
ਹਾਂਜੀ,
ਹੁਣ ਬੈੱਡਾਂ ਦੇ ਆਪਸ਼ਨ ਵੀ ਆਪਣੇ ਕੋਲ ਵਾਧੂ ਆ ਜਾਂਦੇ
ਬੈੱਡਾਂ ਦੇ ਵੀ ਆਪਸ਼ਨ ਪੂਰੇ ਨੇ ਜੀ ਆਪਣੇ ਕੋਲੇ।
ਜੀ।
ਵਿਆਹ ਸ਼ਾਦੀ ਵਾਲਾ ਫਰਨੀਚਰ ਦਾ ਪੈਕੇਜ ਵੀ ਪੂਰਾ ਹੁੰਦਾ ਹੈ।
ਠੀਕ ਹੈ ਜੀ।
ਐਂ ਨਹੀਂ ਹੈਗਾ ਕਿ ਆਪਣੇ ਕੋਲੇ ਕੋਈ ਇਕੱਲਾ ਹਾਈ ਰੇਟ ਦਾ ਹੀ ਫਰਨੀਚਰ ਹੈ, ਅਤੇ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਫਰਨੀਚਰ ਹੈ।
ਠੀਕ ਹੈ ਜੀ।
ਆਪਾਂ ਕਿਸੇ ਕਸਟਮਰ ਨੂੰ ਨਾਰਾਜ਼ ਕਰਕੇ ਨਹੀਂ ਤੋਰਦੇ ਜੀ ਆਪਣੇ ਇੱਥੋਂ।
ਠੀਕ ਹੈ ਜੀ।
ਹ
ਇੱਧਰ ਬਾਈ ਜਿਵੇਂ ਆਹ ਸਾਰਾ ਰਾਪ ਕੰਮ ਪਿਆ, ਇਹਨੂੰ ਤਿਆਰੀ ਕਰਨੀ ਰਹਿੰਦੀ ਜਾਂ ਪਾਲਿਸ਼ ਰਹਿੰਦੀ ਹੈ ਜਾਂ।
ਹਾਂਜੀ ਹਾਂ, ਇਹ ਸਾਰਾ ਨਾ ਜੀ ਲੋਕਾਂ ਦਾ ਔਨ ਔਡਰ 'ਤੇ ਬਣਿਆ ਹੋਇਆ ਹੈ। ਤਾਂ ਮੈਂ ਤੁਹਾਨੂੰ ਮੈਨੂਫੈਕਚਰਿੰਗ ਯੂਨਿਟ 'ਚ ਵੀ ਕਹੋ ਕਹੋਗੇ ਤਾਂ ਲੈ ਚੱਲੂਗਾ।
ਠੀਕ ਹੈ ਜੀ। ਜੀ।
ਅਤੇ ਇਹ ਸਾਰਾ ਔਨ ਔਡਰ 'ਤੇ ਲੋਕਾਂ ਦਾ ਬਣਿਆ ਹੋਇਆ ਸਾਰਾ ਸਾਗਵਾਨ ਦੇ ਵਿੱਚ। ਜਿਵੇਂ ਜਿਵੇਂ ਲੋਕ ਸਾਨੂੰ ਡਿਜ਼ਾਈਨ ਦੇਈ ਜਾਂਦੇ ਨੇ, ਹੁਣ ਇਹ ਸਾਰਾ ਪੋਲਿਸ਼ 'ਤੇ ਲੱਗ ਜੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਹਾਂਜੀ
ਤੇ ਆਉਣ ਵਾਲੇ ਸਮੇਂ 'ਚ ਮਤਲਬ ਘਰਾਂ ਦਾ ਸ਼ਿੰਗਾਰ ਬਣ ਜੂਗਾ ਇਹ ਜਾ ਕੇ।
ਹਾਂ ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਇਹ ਵੀ ਇੱਕ ਬਹੁਤ ਵੱਡੀ ਗੱਲ ਆ ਬਾਈ ਜੀ, ਕੋਈ ਵੀ ਚੀਜ਼ ਆ ਨਾ ਜਦੋਂ ਆਪਾਂ ਖਰੀਦਦੇ ਹਾਂ, ਇੱਕ ਥਰਡ ਪਾਰਟੀ ਤੋਂ ਲੈਣੀ ਤੇ ਇੱਕ ਆਪਾਂ ਮੈਨੂਫੈਕਚਰਰ ਤੋਂ ਲੈਣੀ, ਉਹਦਾ ਬਹੁਤ ਫਰਕ ਪੈ ਜਾਂਦਾ ਜੀ।
ਹਾਂਜੀ ਹਾਂਜੀ। ਅਤੇ ਆਪਣੇ ਕੋਲ ਗੱਦੇ ਦੀ ਮੈਨੂਫੈਕਚਰਿੰਗ, ਪਰਦਿਆਂ ਦੀ, ਸਾਰਿਆਂ ਦੀ ਟੋਟਲੀ ਇੰਟੀਰੀਅਰ ਦਾ ਤੁਹਾਨੂੰ ਦੱਸਿਆ ਹੀ ਹੈ ਕਿ ਆਪਣੇ ਕੋਲ ਹੁੰਦਾ ਹੀ ਹੈ।
ਜੀ। ਜੀ।
ਅਤੇ ਇਹ ਸਾਰੇ ਕੋਲੇ ਆਪਣੇ ਕੋਲ ਦੇਖੋ ਫਰਨੀਚਰ ਪੈਕੇਜ ਦੇ ਵਿੱਚ ਆ ਜਾਂਦਾ, ਅਤੇ ਜਿਵੇਂ ਘੱਟ ਰੇਟ ਦਾ ਆਪਾਂ ਫਰਨੀਚਰ ਕਹਿ ਦਿੰਦੇ ਹਾਂ।
ਠੀਕ ਹੈ ਜੀ। ਪੈਕੇਜ 'ਚ ਬਾਈ ਜਿਵੇਂ ਇਕੱਠੀਆਂ ਚੀਜ਼ਾਂ ਮਿਲ ਜਾਂਦੀਆਂ ਵੀ ਬੈੱਡ ਹੋ ਗਿਆ, ਡਾਈਨਿੰਗ ਹੋ ਗਿਆ।
ਹਾਂ, ਪੈਕੇਜ ਬਣਾ ਦਿੰਦੇ ਹਾਂ ਜੀ ਆਪਣੇ ਕੋਲੇ। ਅੱਜ ਕੱਲ੍ਹ ਤਾਂ ਲੋਕਾਂ ਨੇ ਨਾ ਬਹੁਤ ਗੰਦ ਪਾਇਆ ਹੋਇਆ ਕ ਪਲਾਈ ਕਟਿੰਗ ਬੋਰਡ ਆਉਂਦਾ ਜੀ, ਜਬੜਾ ਬੋਰਡ ਕਹਿੰਦੇ ਹਾਂ ਅਸੀਂ ਉਹਨੂੰ।
ਠੀਕ ਹੈ ਜੀ। ਬਿਲਕੁਲ ਜੀ।
ਉਹ ਬੋਰਡ ਦੇ ਵਿੱਚ ਬਣਾ ਬਣਾ ਕੇ ਦੇਈ ਜਾਂਦੇ ਨੇ, ਅਤੇ ਉਹ ਕੁੜੀਆਂ ਨੂੰ ਦਿੱਤਾ ਸਮਾਨ ਨਾ ਚਾਰ ਪੰਜ ਸਾਲ ਚੱਲਦਾ ਜੀ।
ਠੀਕ ਹੈ ਜੀ।
ਆਪਣੇ ਕੋਲ ਸਾਰਾ ਓਰੀਜਨਲ ਅਤੇ ਘੱਟ ਰੇਟ ਦੀ, ਉਹਨਾਂ ਰੇਟ ਉਨਾ ਹੀ ਹੁੰਦਾ ਅਤੇ ਪਲਾਈ ਸਮਾਨ ਸਾਰਾ ਓਰੀਜਨਲ ਹੋਊਗਾ ਜੀ ਆਪਣੇ ਕੋਲੇ।
ਠੀਕ ਹੈ ਜੀ। ਪੂਰੀ ਪ੍ਰੋਪਰ ਪਲਾਈ ਹੋਊਗੀ, ਵਾਟਰਪਰੂਫ ਵਗੈਰਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਵੀ ਇੱਕ ਖਾਸ ਚੀਜ਼ ਹੈ ਕਿਉਂਕਿ ਦੋਸਤੋ ਆਪਾਂ ਕਈ ਵਾਰ ਵੀ ਕਹਿੰਦਾ ਤੀਹ ਹਜ਼ਾਰ ਦਾ, ਪੈਂਤੀ ਹਜ਼ਾਰ ਦਾ ਪੈਕੇਜ, ਉਹ ਪੈਕੇਜ ਇੱਕ ਵਾਰ ਸੁਣਨ 'ਚ ਚੰਗਾ ਲੱਗਦਾ, ਇੱਕ ਵਾਰ ਦੇਣ 'ਚ ਚੰਗਾ ਲੱਗਦਾ, ਪਰ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਉਹਨੇ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਵੀ ਮਸਾਂ ਗਰੀਬ ਨੇ ਕੋਈ ਆਪਣੇ ਬੱਚਿਆਂ ਨੂੰ ਜਿਹੜਾ ਵੀ ਦਾਜ ਦੇਣਾ ਜਾਂ ਕੋਈ ਪ੍ਰੋਡਕਟ ਦੇਣਾ, ਤਾਂ ਉਹ ਜੇ ਦੋ ਸਾਲਾਂ ਟੁੱਟ ਗਿਆ ਤਾਂ ਦੂਜੇ 'ਤੇ ਭਾਰ ਹੀ ਚੜ੍ਹ ਜਾਂਦਾ ਜੀ।
ਹਾਂਜੀ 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 ਹਾਂਜੀ, ਭਾਰੀ ਚੜ੍ਹ ਜਾਂਦਾ ਜੀ।
ਜੀ। ਤੇ ਇੱਧਰ ਬਾਈ ਅਲਮਾਰੀਆਂ ਵਗੈਰਾ ਇਹ ਸਾਰਾ ਇਹ ਵੀ ਵਿੱਚ ਆਪਣੇ ਕੋਲ ਹੈ।
ਹਾਂ, ਇਹ ਸਾਰੇ ਆਪਣੇ ਅਲਮਾਰੀਆਂ ਮੇਰੇ ਫਰੈਂਡ ਦੀ ਫੈਕਟਰੀ ਹੈ, ਅਪ ਮੈਂ ਉੱਥੋਂ ਤਿਆਰ ਕਰਵਾਉਂਦਾ।
ਠੀਕ ਹੈ ਜੀ।
ਜਿਹੜੀਆਂ ਵੁਡਨ ਅਲਮਾਰੀਆਂ ਨੇ ਇਹ ਸਾਰੀ ਮੈਂ ਆਪ ਤਿਆਰ ਕਰਦਾ। ਆਹ ਲੋਹੇ ਵਾਲੀ ਅਲਮਾਰੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ ਮੇਰੇ ਦੋਸਤ ਦੀ ਫੈਕਟਰੀ ਹੈ, ਮੈਂ ਉੱਥੋਂ ਤਿਆਰ ਕਰਾਉਂਦਾ ਆਪਦੀ ਕੁਆਲਿਟੀ ਦੇ ਨਾਲ।
ਠੀਕ ਹੈ ਜੀ। ਉਹ ਜਿਹੜੀ ਆਪਣੀ ਕੁਆਲਿਟੀ ਦੇ ਨਾਲ ਮੈਚ ਕਰ ਜੇ।
ਹਾਂ,
ਜੀ। ਤੇ ਬਾਈ ਜੀ ਹੁਣ ਮੈਨੂਫੈਕਚਰਿੰਗ ਯੂਨਿਟ 'ਚ ਲੈ ਕੇ ਚੱਲੀਏ, ਨਾਲੇ ਇੱਕ ਗੱਦੇ ਵੀ ਦਿਖਾ ਦਈਏ
ਹਾਂਜੀ, ਹਾਂ, ਗੱਦੇ ਵੀ ਆਪਾਂ ਸਾਰਾ ਕੁਝ ਬਣਦਾ ਵੀ ਦਿਖਾ ਦਿੰਦੇ ਹਾਂ ਕਸਟਮਰ ਨੂੰ। ਕੋਈ ਮਤਲਬ ਕੀ ਹੈ ਕਿ ਐਵੇਂ ਨਹੀਂ ਹੈਗਾ ਕਿ ਲੋਕਾਂ ਨਾ ਕਈ ਅੱਜ ਕੱਲ੍ਹ ਗੱਲਾਂ ਹੀ ਮਾਰਦੇ ਰਹਿੰਦੇ ਨੇਗੇ ਕਿ ਅਸੀਂ ਖੁਦ ਬਣਾਉਂਦੇ ਹਾਂ ਜੀ, ਖੁਦ ਬਣਾਉਂਦੇ ਹਾਂ, ਬਣਾਉਂਦੇ ਕੁਝ ਵੀ ਨਹੀਂ ਹੁੰਦੇ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਮੈਂ ਤੁਹਾਨੂੰ ਸਾਰਾ ਪ੍ਰੂਫ ਕਰਕੇ ਦਿਖਾ ਰਿਹਾ ਕਿ ਕਿ ਆਪਾਂ ਸਭ ਕੁਝ ਇੱਥੇ ਹੀ ਬਣਦਾ ਆਪਣੇ।
ਜੀ ਆ ਵੀ ਬਾਈ ਉਹਦੇ ਵਾਂਗੂ ਨਾ ਫਲੈਟਾਂ 'ਚ ਰੱਖਣ ਵਾਲਾ ਬਹੁਤ ਸੋਹਣੀ ਚੀਜ਼ ਆ ਹਨਾ।
ਹਾਂ, ਇਹ ਬੱਚਿਆਂ ਦਾ ਡਾਈਨਿੰਗ ਟੇਬਲ ਕਹਿ ਦਿੰਦੇ ਹਾਂ ਅਸੀਂ ਅਸੀਂ ਇਹਨਾਂ ਨੂੰ।
ਅੱਛਾ ਜੀ,
ਅਤੇ ਸੋਫੇ ਦੇ ਮੂਹਰੇ ਸੈਂਟਰ ਟੇਬਲ 'ਚ ਵੀ ਯੂਜ਼ ਆਉਂਦਾ ਜੀ। ਇਹ ਸ਼ੀਸ਼ਾ ਲਾ ਦਿਓ ਇਹਦੇ ਉੱਪਰ, ਸੋਫੇ ਮੂਹਰੇ ਸੈਂਟਰ ਟੇਬਲ ਵੀ ਲੱਗ ਜਾਂਦਾ।
ਠੀਕ ਹੈ ਜੀ,
ਅਤੇ ਜਿਵੇਂ ਸਪੇਸ ਘੱਟ ਹੈ ਤਾਂ ਆਪਣੀ ਗੱਦੀ ਬੈਠਣ ਨੂੰ ਗੱਦੀ ਬਾਹਰ ਨਿਕਲ ਜਾਂਦੀ ਹੈ ਇਹਦੇ 'ਚੋਂ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਉਹ ਵੀ ਦੋਸਤੋ ਬਿਲਕੁਲ ਨਾ ਜਮਾ ਟੌਪ ਤੇ ਆ ਗਏ ਆ, ਤੇ ਜਿੱਥੇ ਬਾਈ ਉਹਨਾਂ ਦੀ ਮੈਨੂਫੈਕਚਰਿੰਗ ਯੂਨਿਟ ਲੱਗੀ ਹੋਈ ਆ।
ਹਾਂਜੀ ਹਾਂਜੀ, ਸਾਰੇ ਪ੍ਰੋਡਕਟ ਬਣਦੇ, ਤੁਹਾਨੂੰ ਦਿਖਾਣਾ ਜੋ ਪੋਲਿਸ਼ ਕਰਦੇ ਵੀ ਦਿਖਾਣਾ ਤੁਹਾਨੂੰ।
ਬਾਈ ਇੱਥੇ ਸਾਰੇ ਪ੍ਰੋਡਕਟ ਬਣਦੇ ਆਪਣੇ।
ਇਹ ਦੇਖੋ, ਇਹ ਪੋਲਿਸ਼ ਵਾਲਾ ਕੰਮ ਕਰੀ ਜਾਂਦਾ ਹੈਗਾ ਸਾਰਾ ਆਪਦਾ।
ਠੀਕ ਹੈ ਜੀ। ਜੀ
ਅਤੇ ਇੱਧਰ ਸਾਰੇ ਲੱਕੜ ਵਾਲੇ ਲੱਗੇ ਹੋਏ ਨੇ ਜੀ ਆਪਣੇ ਕਾਰੀਗਰ। ਹੁਣ ਥੋੜ੍ਹਾ ਲੰਚ ਟਾਈਮ ਹੋਇਆ ਹੋਇਆ, ਨਹੀਂ ਤਾਂ ਤੁਹਾਨੂੰ ਹੋਰ ਵੀ ਮਤਲਬ ਕਾਰੀਗਰ ਦੇਖਣ ਨੂੰ ਮਿਲਦੇ ਆਪਣੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਣੇ ਸਾਰੇ ਫਰੇਮ ਬਣ ਰਹੇ ਨੇ ਜੀ। ਸਾਰੀ ਆਪਣੀ ਫਰੇਮ ਦੇ ਵਿੱਚ ਡੇਕ ਦੀ ਲੱਕੜ ਯੂਜ਼ ਹੁੰਦੀ ਹੈ, ਅਤੇ ਜਿਹੜੇ ਕਾਰਵਿੰਗ ਵਾਲੇ ਸੋਫੇ ਹੁੰਦੇ ਨੇ ਉਹ 'ਚ ਸਾਗਵਾਨ ਦੀ ਲੱਕੜ ਹੁੰਦੀ ਹੈ, ਰੇਜ਼ਰ ਵੁੱਡ ਆਪਣੀ ਯੂਜ਼ ਹੁੰਦੀ ਹੈ।
ਜੀ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਉਸ ਹਿਸਾਬ ਨਾਲ ਹਰੇਕ ਚੀਜ਼ ਦੀ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਹੈ ਜੀ।
ਠੀਕ ਜੀ ਬਾਈ ਜੀ। ਤੇ ਇੱਧਰ ਬਾਈ ਫਿਰ ਅੱਗੇ ਗੱਦਿਆਂ ਵਾਲਾ ਆ ਗਿਆ ਜੀ।
ਸਾਰੇ ਆਪਣੇ ਕੋਲੇ, ਹਾਂ, ਇੱਥੇ ਸਾਰੇ ਸਟਾਕ ਪਿਆ ਜੀ। ਨਾਲ ਨਾਲ ਇੱਥੇ ਸੋਫੇ ਬਣ ਰਹੇ ਨੇ ਜੀ, ਬੈੱਡ ਬਣ ਰਹੇ ਨੇਗੇ ਨਾਲ।
ਠੀਕ ਹੈ ਜੀ,
ਠੀਕ ਹੈ ਜੀ, ਸਾਰਾ ਆਪਣਾ ਪ੍ਰੈਸ਼ਰਾਈਜ਼ ਕੰਮ ਹੁੰਦਾ ਆਪਣੇ ਕੋਲੇ ਸਾਰਾ।
ਠੀਕ ਹੈ ਜੀ,
ਮਤਲਬ ਅੱਜ ਕੱਲ੍ਹ ਹਥੌੜੀਆਂ ਵਾਲਾ ਸਿਸਟਮ ਗਿਆ ਜੀ, ਸਾਰਾ ਕੰਪਰੈਸ਼ਰ ਹਵਾ ਵਾਲਾ ਕੰਮ ਆ ਗਿਆ ਜੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਸਫਾਈ ਨਾਲ ਹੁੰਦੀ ਹੈ ਚੀਜ਼ ਜੀ।
ਅਤੇ ਹਾਂਜੀ, ਪੂਰਾ ਟੋਟਲੀ ਆਪਣੇ ਕੋਲੇ A to Z in house ਤੁਹਾਨੂੰ ਮੈਂ ਦੇਖੋ ਪ੍ਰੂਫ ਕਰ ਹੀ ਦਿੱਤਾ ਜੀ। ਇਹ ਸਾਰੇ ਆਪਣੇ ਕੋਲ ਗੱਦੇ ਬਣ ਰਹੇ ਨੇ ਜੀ, ਸਿਰਹਾਣੇ ਵੀ ਆਪਣੇ ਕੋਲ ਖੁਦ ਬਣਦੇ ਨੇ, ਜਿਹੜੇ ਆਪਣੇ ਕੋਲ ਬੈੱਡ ਵਾਲੇ ਪਿੱਲੋ ਹੁੰਦੇ ਨੇਗੇ।
ਬਿਲਕੁਲ ਬਿਲਕੁਲ ਜੀ।
ਅਤੇ ਤੁਹਾਨੂੰ ਮੈਂ ਪਿੱਲੋ ਦਿਖਾਉਣਾ, ਪਿੱਲੋ ਵੀ ਆਪਣੇ ਕੋਲ ਖੁਦ ਬਣਦੇ ਨੇਗੇ।
ਠੀਕ ਹੈ ਜੀ,
ਦੇਖੋ, ਆਹ ਪਿੱਲੋ ਵੀ ਆਪਾਂ ਖੁਦ ਬਣਾਉਂਦੇ ਹਾਂ।
ਠੀਕ ਹੈ ਜੀ,
ਇਹ ਇਹ ਨਾ ਸਾਡੇ ਕੋਲੇ ਮਤਲਬ ਸਾਡੀ ਦਸ ਸਾਲ ਦੀ ਗਰੰਟੀ ਹੈ ਪਿੱਲੋ ਦੀ, ਜੇ ਸਾਡਾ ਪਿੱਲੋ ਦਬ ਜੇ, ਮੁੱਸ ਜੇ, ਕਰ ਜੇ।
ਠੀਕ ਹੈ ਜੀ,
ਇਹ ਪਿੱਲੋ ਸਾਡਾ ਸਪੈਸ਼ਲ ਪਿੱਲੋ ਹੈ ਜੀ, ਅਲੱਕਿਆ ਪਿੱਲੋ ਸਾਡਾ ਪਿੱਲੋ ਹੈਗਾ,
ਠੀਕ ਹੈ ਜੀ, ਠੀਕ ਹੈ ਜੀ। ਕੀ ਨਾਂ ਤੇ ਬ੍ਰਾਂਡ ਰਹਿੰਦਾ ਬਾਈ ਆਪਣਾ ਜੀ?
ਸਾਡਾ ਜੈਂਟਲ ਹੋਮ ਦਾ ਬ੍ਰਾਂਡ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਇਹਦੇ ਵਿੱਚ ਕੀ ਹੈ, ਸਾਡੇ ਕੋਲੇ ਪਿੱਲੋ ਜਿਹੜੀ ਅਸੀਂ ਕੁਆਲਿਟੀ ਪਿੱਲੋ ਦੀ ਮੇਨ ਅਸੀਂ ਫੋਕਸ ਕਰਦੇ ਹਾਂ।
ਠੀਕ ਹੈ ਜੀ,
ਪਿੱਲੋ ਆਪਣੇ ਕੋਲ ਮੇਨ ਦੇਖੋ ਜਿਹੜਾ ਕੰਮ ਹੈ, ਗੱਦੇ ਨਾਲੋਂ ਵੀ ਵੱਧ ਕੰਮ ਆਪਣੇ ਪਿੱਲੋ ਨੇ ਕਰਨਾ ਹੈ, ਕਿਉਂਕਿ ਅੱਜ ਕੱਲ੍ਹ ਸਰਵਾਈਕਲ ਦੀ ਪ੍ਰੋਬਲਮ ਸਭ ਨੂੰ ਆਉਣ ਲੱਗ ਗਈ।
ਬਿਲਕੁਲ ਜੀ। ਜੀ
ਜੇ ਆਪਣੇ ਕੋਲ ਪਿੱਲੋ ਨਹੀਂ ਵਧੀਆ ਹੋਊਗਾ ਤਾਂ ਸਰਵਾਈਕਲ ਦੀ ਪ੍ਰੋਬਲਮ ਆਟੋਮੈਟਿਕ ਆਉਣੀ ਆਉਣੀ ਹੈ ਜੀ।
ਹੋਰ ਵਧਣੀ ਹੈ ਜੀ ਉਸ ਤੋਂ ਵੀ ਜ਼ਿਆਦਾ।
ਹਾਂ, ਅਤੇ ਇਹ ਪਿੱਲੋ ਸਪੈਸ਼ਲ ਸਰਵਾਈਕਲ ਵਾਸਤੇ ਉਨਾ ਹੀ ਸੋਫਟ ਬਣਾਇਆ ਹੋਇਆ ਜਿੰਨੀ ਆਪਣੀ ਗਰਦਨ ਅਤੇ ਨੈਕ ਨੂੰ ਚਾਹੀਦਾ ਹੈਗਾ।
ਠੀਕ ਹੈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ ਗੱਦਿਆਂ ਦੇ ਵਿੱਚ ਕੀ ਕੀ ਕੁਆਲਿਟੀ ਰਹਿੰਦੇ ਤੇ ਕੱਪੜਾ ਜਿਹੋ ਜਿਹਾ ਮਰਜ਼ੀ ਲਵਾ ਲਈ ਇੰਟੀਰੀਅਰ ਦਾ।
ਕੱਪੜਾ ਕਲਰ ਕਿਹੜਾ ਮਰਜ਼ੀ ਕਰਾ ਲਓ, ਗੱਦੇ ਦੀ ਕੁਆਲਿਟੀ ਸਾਡੀਆਂ ਛੇ ਕੁਆਲਿਟੀਆਂ ਸੈੱਟ ਨੇ ਜੀ।
ਠੀਕ ਹੈ ਜੀ।
ਸਾਡੇ ਕੋਲ ਹਲਕੀ ਕੁਆਲਿਟੀ ਤਾਂ ਬਿਲਕੁਲ ਹੁੰਦੀ ਨਹੀਂ ਜੀ। ਸਾਡੇ ਕੋਲ ਪੰਜ ਹਜ਼ਾਰ ਰੁਪਏ ਤੋਂ ਗੱਦਾ ਸਟਾਰਟ ਹੈ, ਪੱਚੀ ਹਜ਼ਾਰ 'ਤੇ ਗੱਦਾ ਖਤਮ ਹੈ ਜੀ।
ਜੀ
ਅਤੇ ਸਾਡੇ ਕੋਲੇ ਗੱਦੇ ਦੀ ਕੁਆਲਿਟੀ ਤਾਂ ਇਹੋ ਜਿਹੀ ਹੈ, ਸਾਡੀ ਖੁਦ ਦੀ ਕੁਆਲਿਟੀ ਬਣਾਈ ਹੋਈ ਹੈ, ਮਤਲਬ ਕਿ ਲੋਕਾਂ ਨਾਲੋਂ ਬਹੁਤ ਵੱਖਰੀ ਕੁਆਲਿਟੀ ਹੈ ਜੀ ਸਾਡੇ ਕੋਲੇ, ਬਹੁਤ ਵੱਖਰੀ ਕੁਆਲਿਟੀ ਹੈ ਜੀ ਲੋਕਾਂ ਨਾਲੋਂ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਜੀ ਲਓ ਵੀ ਦੋਸਤੋ, ਇੱਕ ਚੀਜ਼ ਜਿਹੜੀ ਆਪਾਂ ਸ਼ੁਰੂ ਤੋਂ ਗੱਲ ਕਰੀ ਨਾ ਵੀ ਇੰਟੀਰੀਅਰ ਦਾ ਪੂਰਾ ਠੇਕਾ ਦੇ ਦਿਓ ਬਾਈ ਹੋਰਾਂ ਨੂੰ, ਸਾਰੇ ਕੰਮ ਬਾਈ ਹੋਰੀ ਆਪ ਕਰਕੇ ਦੇਣਗੇ।
ਹਾਂਜੀ
ਤੁਸੀਂ ਸਾਰਾ ਦੇਖ ਸਕਦੇ ਹੋ ਵੀ ਇਨ ਹਾਊਸ ਸਾਰੇ ਪ੍ਰੋਡਕਟ ਬਣਦੇ ਆ, ਇਨ ਹਾਊਸ ਬਾਈ ਹੋਰਾਂ ਦੀ ਨਿਗਾਹ ਦੇ ਵਿੱਚ ਕੁਆਲਿਟੀ ਜਿਹੜੀ ਤਿਆਰ ਹੁੰਦੀ ਆ ਤੇ ਤੁਹਾਡੇ ਘਰ ਤੱਕ ਪਹੁੰਚਦੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜੇ ਮਿੱਤਰਾਂ ਨੂੰ ਬਹੁਤ ਵਾਰ ਨਾ ਇਹ ਹੁੰਦਾ ਵੀ ਯਾਰ ਅਸੀਂ ਬੈੱਡ ਕਿਤੋਂ ਲੈ ਲਏ ਯਾਰ, ਸੋਫੇ ਕਿਤੋਂ ਪਸੰਦ ਆ ਗਏ ਸਾਨੂੰ, ਵਾਲਪੇਪਰ ਅਸੀਂ ਕਿਤੋਂ ਲੈ ਲਿਆ ਤੇ ਪਰਦੇ ਅਸੀਂ ਕਿਤੋਂ ਲੈਤੇ ਨੇ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਲਰ ਵੀ ਨਹੀਂ ਮੈਚ ਕਰਦਾ, ਕੁਆਲਿਟੀ ਵੀ ਨਹੀਂ ਮੈਚ ਕਰਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸਾਡੇ ਨਾ ਨੇੜੇ ਪਿੰਡ ਹੈ ਬੱਬਨਪੁਰ, ਕੱਲ੍ਹ ਹੀ ਮੁੰਡਾ ਆਰਡਰ ਲੈ ਕੇ ਆਇਆ ਹੈਗਾ ਪੂਰੀ ਕੋਠੀ ਦਾ ਇੰਟੀਰੀਅਰ ਦਾ।
ਜੀ ਠੀਕ ਹੈ ਜੀ,
ਉਹਨਾਂ ਨੇ ਬੈੱਡ ਆਪਦੇ ਆਪਦੇ ਲੱਕੜ ਵਾਲੇ ਮਿਸਤਰੀ ਤੋਂ ਗੋਲ ਬੈੱਡ ਤਿਆਰ ਕਰਵਾਇਆ। ਮੁੰਡੇ ਦੀ ਬਾਹਰੋਂ ਆਇਆ ਸੀ ਮੁੰਡਾ ਕੈਨੇਡਾ ਤੋਂ, ਤੇ ਉਹਦੀ ਚੋਇਸ ਸੀ ਕਿ ਮੈਂ ਉਹਦਾ ਰਾਊਂਡ ਬੈੱਡ ਤਿਆਰ ਕਰਵਾਵਾਂ।
ਠੀਕ ਹੈ ਜੀ,
ਤੇ ਉਹਨਾਂ ਨੇ ਨਾ ਕਹਿੰਦਾ ਯਾਰ ਮੈਂ ਮਾਨਸਾ ਵੀ ਤੂੰ ਘੁੰਮ ਲਿਆ, ਬਠਿੰਡੇ ਵੀ ਘੁੰਮ ਲਿਆ, ਪਟਿਆਲੇ ਤੱਕ ਘੁੰਮ ਲਿਆ, ਮੈਨੂੰ ਕਿਸੇ ਨੇ ਗੱਦਾ ਨਹੀਂ ਤਿਆਰ ਕਰਕੇ ਦਿੱਤਾ ਵੀ ਗੋਲ ਗੱਦਾ ਕੌਣ ਤਿਆਰ ਕਰਕੇ ਦੇਵੇ। ਮੈਂ ਕਿਹਾ ਤੁਸੀਂ ਹੁਣ ਸਹੀ ਜਗ੍ਹਾ ਤੇ ਪਹੁੰਚ ਗਏ, ਹੁਣ ਤੁਸੀਂ ਪਹਿਲਾਂ ਚਾਹ ਪੀਓ, ਪਾਣੀ ਪੀਓ, ਹੁਣ ਮੈਂ ਤੁਹਾਡਾ ਗੋਲ ਗੱਦਾ ਇੱਥੇ ਤਿਆਰ ਕਰਕੇ ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਘਰੇ ਲੱਗ ਜੂਗਾ।
ਠੀਕ ਹੈ।
ਉਹਨਾਂ ਨੂੰ ਉਹੀ ਗੱਲ ਅੱਧੇ ਘੰਟੇ 'ਚ ਤਿਆਰ ਕਰਕੇ ਉਹਨਾਂ ਦੇ ਘਰੇ ਲਾਤਾ ਜੀ ਗੋਲ ਗੱਦਾ।
ਕਿਆ ਬਾਤ ਹੈ ਜੀ। ਮਤਲਬ ਕੋਈ ਵੀ ਰਿਕੁਆਇਰਮੈਂਟ ਆ, ਉਹ ਸਾਰੀ ਇੱਕੋ ਥਾਂ ਤੋਂ ਇੱਕ ਛੱਤ ਥੱਲੇ ਪੂਰੀ ਹੋ ਜਾਣੀ ਆ।
ਹਾਂਜੀ ਹਾਂਜੀ
ਤੇ ਬਾਈ ਦੁਬਾਰਾ ਲੋਕੇਸ਼ਨ ਜ਼ਰੂਰ ਦੱਸੀ ਆਪਾਂ।
ਹਾਂਜੀ। ਇਹ ਆਪਣਾ ਅਲੱਕਿਆ ਫਰਨੀਚਰ ਦੇ ਨਾਮ ਤੇ ਬਰੇਟਾ, ਇਹ ਮੇਰੇ ਪਾਪਾ ਨੇਗੇ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਾਰਾ ਪਰਦਿਆਂ ਦਾ ਕੰਮ ਅਸੀਂ ਮੇਰੇ ਪਾਪਾ ਦੇਖਦੇ ਨੇਗੇ।
ਹੋਰ ਜੀ ਕੀ ਹਾਲ ਚਾਲ ਨੇ? ਠੀਕ ਹੈ ਜੀ। ਤੇ ਸਰ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ
ਬਹੁਤ ਪੁਰਾਣਾ ਤਜਰਬਾ ਤੁਹਾਡਾ ਤਾਂ, ਤੇ ਕੀ ਕਹਿਣਾ ਚਾਹੋਗੇ?
ਹਾਂ ਸਰ, ਬਸ ਸਿੱਖ ਰਹੇ ਹਾਂ ਸਰ, ਤਜਰਬਾ ਤਾਂ ਨਹੀਂ ਹੈਗਾ ਹਲੇ, ਅਠਾਨਵੇਂ ਤੋਂ ਸਿੱਖ ਰਹੇ ਹਾਂ।
ਹਾਂਜੀ ਜੀ, ਠੀਕ ਹੈ ਜੀ।
ਬਸ ਲੋਕਾਂ ਦੇ ਘਰ ਨੂੰ ਵਧੀਆ ਡੈਕੋਰੇਸ਼ਨ ਕਰਨਾ, ਵਧੀਆ ਉਹਨੂੰ ਸਜਾਵਟ ਕਰਨਾ, ਬਸ ਇਹੀ ਕੋਸ਼ਿਸ਼ ਕਰਦੇ ਹਾਂ, ਵਧੀਆ ਵਧੀਆ ਕੰਮ ਹੋਵੇ, ਪੂਰੀ ਫਿਨਿਸ਼ਿੰਗ ਨਾਲ ਕੰਮ ਹੋਵੇ।
ਜੀ
ਬਸ ਸਾਡਾ ਮੋਟਿਵ ਇਹੀ ਹੈ ਵੀ ਜਿਹੜੇ ਕਸਟਮਰ ਦੇ ਘਰ, ਮਤਲਬ ਕਸਟਮਰ ਪੂਰਾ ਸੈਟੀਸਫਾਈਡ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਤਸੱਲੀ ਬਖਸ਼ ਕੰਮ ਕਰਦੇ ਹਾਂ ਪੂਰਾ ਅਸੀਂ, ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ।
ਜੀ
ਮੇਰੀ ਸ਼ੁਰੂ ਤੋਂ ਹੀ ਆਦਤ ਰਹੀ ਹੈ, ਕੁਆਲਿਟੀ ਨਾਲ ਕਦੇ ਸਮਝੌਤਾ ਕੀਤਾ ਨਹੀਂ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਮਤਲਬ ਉਹੀ ਹੈ ਵੀ ਇੱਕ ਘਰ ਦੇ ਅਸੀਂ ਕੰਮ ਕਰੀਏ, ਦਸ ਘਰ ਹੋਰ ਉੱਥੋਂ ਆਉਣ।
ਆਪਦੇ ਬੰਦੇ ਨੇ ਜੀ ਸਾਡੇ ਕੋਲ ਸਾਰਾ ਕੰਮ ਹੀ ਚੰਡੀਗੜ੍ਹ ਚੰਡੀਗੜ੍ਹ ਦਾ ਬਹੁਤ ਕੰਮ ਸਾਡੇ ਕੋਲ ਜੀ।
ਬਿਲਕੁਲ ਜੀ। ਠੀਕ ਹੈ ਜੀ।
ਚੰਡੀਗੜ੍ਹ, ਪਟਿਆਲਾ, ਵੱਡੇ ਸ਼ਹਿਰ ਦਾ ਬਹੁਤ ਕੰਮ ਹੈਗਾ।
ਜੀ
ਉਹ ਉੱਧਰ ਲੋਕ ਜੀ ਕੁਆਲਿਟੀ ਦਾ ਮੁੱਲ ਪਾਉਂਦੇ ਨੇ, ਫਿਨਿਸ਼ਿੰਗ ਦਾ ਮੁੱਲ ਪਾਉਂਦੇ ਨੇ।
ਠੀਕ ਹੈ ਜੀ,
ਆਪਣੇ ਦਾ ਮਤਲਬ ਸੋਫੇ 'ਚ ਲੋਕ ਗੰਦ ਮੰਦ ਭਰੀ ਜਾਂਦੇ ਨੇ ਪਰਦਿਆਂ 'ਚ, ਸਾਡੀ ਤਾਂ ਸਟਿਚਿੰਗ ਦਾ ਕੁਆਲਿਟੀ ਦਾ ਬੜਾ ਅੰਤਰ ਹੈ ਜੀ।
ਠੀਕ ਹੈ ਜੀ।
ਬਹੁਤ ਅੱਛੀ ਚੀਜ਼ ਬਣਾਉਂਦੇ ਹਾਂ ਆਪਾਂ, ਜਿਹੜੀ ਬਣਾਉਂਦੇ ਹਾਂ।
ਜੀ ਲਓ ਵੀ ਦੋਸਤੋ, ਤੁਸੀਂ ਸਾਰੀ ਕੁਆਲਿਟੀ ਦੇਖੀ, ਇਨ ਹਾਊਸ ਸਾਰੇ ਪ੍ਰੋਡਕਟ ਬਣਦੇ ਆ। ਕਿਸੇ ਵੀ ਤਰ੍ਹਾਂ ਦਾ ਫਰਨੀਚਰ ਦਾ ਕੰਮ ਹੈ, ਚਾਹੇ ਇੰਟੀਰੀਅਰ ਦਾ ਕੰਮ ਆ, ਇੱਕ ਵਾਰ ਵੀਰ ਹੋਰਾਂ ਨੂੰ ਯਾਦ ਕਰ ਲਿਓ। ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ, ਐਡਰੈਸ ਸਕਰੀਨ ਤੇ ਦਿੱਤਾ ਹੋਇਆ। ਇੱਕ ਵਾਰ ਚਾਹੇ ਗੇੜਾ ਮਾਰ ਲਿਓ, ਚਾਹੇ WhatsApp ਤੇ ਮੈਸੇਜ ਕਰ ਲਿਓ, ਚਾਹੇ ਬਾਈ ਨੂੰ ਕਾਲ ਕਰ ਲਿਓ। ਹਰ ਤਰ੍ਹਾਂ ਦੀ ਸਰਵਿਸ ਤੁਹਾਨੂੰ ਅਵੇਲੇਬਲ ਹੈ ਤੇ ਬਹੁਤ ਵਧੀਆ ਕੁਆਲਿਟੀ ਆ। ਤੇ ਜਿਹੜੇ ਵੀ ਮਿੱਤਰਾਂ ਦਾ ਘਰ ਕਹਿੰਦੇ ਹੁਣ ਫਾਈਨਲ ਸਟੇਜ ਤੇ ਆ ਵੀ ਪਲਸਤਰ ਹੋ ਰਿਹਾ ਹੈਗਾ, ਤਾਂ ਪਹਿਲੇ ਹੀ ਆਰਡਰ ਦੇ ਜਾਓ। ਪੰਦਰਾਂ ਵੀਹ ਦਿਨ, ਮਹੀਨਾ ਲੱਗ ਵੀ ਜਾਂਦਾ, ਕਿਉਂਕਿ ਜਦੋਂ ਆਪਾਂ ਵੱਖਰੀ ਚੀਜ਼ ਬਣਾਉਣੀ ਹੈ।
ਹਾਂਜੀ।
ਜੀ
ਬਾਕੀ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਤਾਂ ਅਸੀਂ ਉਹਨਾਂ ਦਾ ਤਿੰਨ ਤੋਂ ਚਾਰ ਦਿਨਾਂ 'ਚ ਵੀ ਰੈਡੀ ਕਰ ਦਿੰਦੇ ਹਾਂ।
ਜੀ ਠੀਕ ਹੈ ਜੀ,
ਮਤਲਬ ਕਿਸੇ ਦੇ ਵਿਆਹ ਹੁੰਦਾ ਘਰੇ ਨਾ, ਕਿ ਆਪਾਂ ਨੂੰ ਚਾਹੀਦਾ ਯਾਰ ਤਿੰਨ ਚਾਰ ਦਿਨਾਂ 'ਚ ਸਾਰਾ ਕੋਠੀ ਦਾ ਸਮਾਨ ਤਿਆਰ ਕਰਕੇ ਦੇ ਦਿਓ, ਅਸੀਂ ਕਰ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਕੋਈ ਇਸ਼ੂ ਨਹੀਂ, ਕਿਉਂਕਿ ਸਾਡੇ ਕੋਲ ਇਨ ਹਾਊਸ ਹੈ। ਬਾਹਰੋਂ ਮੰਗਵਾਉਣਾ ਹੋਵੇ ਤਾਂ ਸਾਨੂੰ ਮਹੀਨਾ ਲੱਗ ਜੇ।
ਬਿਲਕੁਲ ਜੀ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।